ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਆਪਾਂ ਤੁਹਾਨੂੰ ਜਿੰਦ ਜਾਨ ਵਾਲੇ ਸਾਫ ਸੁਥਰੀਆਂ ਵਹਿੜਾਂ ਦਿਖਾਵਾਂਗੇ ਸੇਲ ਆ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆਓਗੇ, ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9872548727 ਜੀ।
9872548727। ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਹਾਂ ਜਰਸੀ, ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜੇ ਸੂਏ ਸੂਣਾ ਬਈ।
ਦੂਜੇ ਸੂਏ, ਕੈ ਕੁ ਦਿਨ ਸੂਣ ਚ ਬਾਕੀ ਹੈ?
ਬਸ 3-4 ਦਿਨ ਲਊਗੀ ਜੀ।
ਠੀਕ ਹੈ, 3-4 ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ।
ਦੁੱਧ ਦੀ ਗੱਲ ਕਰੀਏ, ਕਿੰਨਾ ਕੁ ਪਾ ਦੂਗੀ?
ਪਲੂਨ ਨੇ 18 ਤੇ 20 ਲੀਟਰ ਦਿੱਤਾ ਜੀ, ਬਾਕੀ ਹੁਣ ਸੇਵਾ ਦਾ ਮੂਹਰੇ।
ਠੀਕ ਹੈ, ਕਹਿਣ ਦਾ ਭਾਵ ਐਤਕੀ 20 ਮੰਨ ਕੇ ਲੈ ਲੇ ਬੰਦਾ। ਵੀ ਜੇ ਕੇਅਰ ਹੋਈ ਤਾਂ 20 ਤੋਂ ਪਾਰ ਵੀ ਪਾ ਸਕਦੀ ਹੈ।
ਹਾਂਜੀ ਹਾਂਜੀ 20। ਹਾਂਜੀ ਹਾਂਜੀ, 20 ਤਾਂ ਦੇਈ ਦੇ। ਠੰਡੀ ਸੀਲ ਬਹੁਤ ਆ ਜੀ ਜਿਵੇਂ।
ਤੇ ਬਾਕੀ ਠੰਡੇ ਸੀਲ ਦਾ ਇੱਕ ਜਣਾ ਬਹਿ ਜੇ, ਦੋ ਬਹਿ ਜੇ, ਹਨਾ?
ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ, ਭਾਵੇਂ ਇੱਕ ਪਾਸੇ ਬਹਿ ਕੇ ਚੋਲੋ।
ਠੀਕ ਹੈ, ਲਗਭਗ 8 ਤੋਂ 9 ਦਿਨ ਲੈ ਜੂਗੀ ਜੀ।
ਆ ਬਾਲ ਢਿੱਲਾਂ ਕੱਢ ਕੇ ਸੂਈ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਸੀਮਨ ਵਗੈਰਾ ਪਤਾ ਕੁਛ ਕਿਹੜੇ ਦੀ ਆਪ, ਕੀ ਗੱਲਬਾਤ ਹੈ ਜੀ?
ਇਹ 50 062 ਦੀ ਹੈ ਜੀ ਆਪ।
ਠੀਕ ਹੈ, 50 062 ਦੀ ਆਪ, ਅੱਗੇ ਚੰਗਾ ਲੱਗਿਆ ਵਾ, ਵਧੀਆ।
ਹਾਂਜੀ ਹਾਂਜੀ।
ਠੀਕ ਹੈ, ਧੋਰੀ ਬਾਹਰ ਨੂੰ। ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਵਗੈਰਾ ਦੇਖੋ ਬੈਠਦੀ ਯਾਰ, ਕਿਆ ਬਾਤਾਂ, ਜਮਾ ਮੱਕੀਆਂ ਜਿੱਡੀ ਦੀ ਹੋਈ ਪਈ ਆ ਜਮਾ, ਤੇ ਫੁੱਲ ਸਾਈਜ਼ ਬਿਊਟੀ ਵਗੈਰਾ ਪੂਰੀ ਫੁੱਲ ਆ। 50 062 ਦੀ ਆ ਗਈ ਵੀਰੇ ਆਪ, ਹਨਾ ਇਹ? ਤੇ ਐਤਕੀ ਆਪਾਂ ਅੰਦਾਜ਼ਾ ਲਾਈਏ ਵੀ 20 ਕਿਲੋ ਤੋਂ ਮੰਨ ਕੇ ਬੰਦਾ ਲੈ ਲਵੇ ਇਹਨੂੰ।
ਸਾਰੇ ਬੋਲ। ਹਾਂਜੀ ਹਾਂਜੀ, 20 ਕਿਲੋ ਆਰਾਮ ਦੇ ਪਲੂਨ ਦਾ ਦਿੱਤਾ ਵਾ ਜੀ 20 ਤਾਂ।
ਬਾਕੀ 50 062 ਚੰਗੇ ਸੀਮਨ ਦੀ ਆਪ ਆ, ਹਨਾ?
ਹਾਂਜੀ।
ਤੇ 8-9 ਦਿਨ ਬਾਕੀ, ਰੇਟ ਵਗੈਰਾ ਕੀ ਰਹਿਣਗੇ?
ਰੇਟ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊਗਾ ਜਮਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼, ਜਿਹੜਾ ਆ ਗਿਆ ਮੰਨ ਲਓ ਵੀ ਦੇ ਕੇ ਮੁੜਾਂਗੇ।
ਠੀਕ ਹੈ, ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਤੇ ਥਣਾਂ ਦੀ ਬਣਤਰ ਬੁਣਤਰ ਦੇਖੋ ਯਾਰ, ਕਿਆ ਬਾਤਾਂ, ਜਮਾ ਨਜ਼ਾਰੇਦਾਰ ਵਾਲੀ ਵਹਿੜ ਆ ਜਮਾ। ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ 8-9 ਦਿਨ ਸਿਰਫ ਬਾਕੀ ਆ। ਫੁੱਲ ਸਾਈਜ਼ ਤੇ ਬਿਊਟੀ ਵਗੈਰਾ ਵੀ ਬਹੁਤ ਆ। ਸੋ ਥਣ ਦੇਖੋ, ਹੱਥੀ ਚਵਾਈ ਵਾਲਾ ਚਾਹੇ ਮਸ਼ੀਨੀ ਚਵਾਈ ਕਰ ਲਿਓ, ਦੋਨੇ ਟਾਈਪ ਦਾ ਵਹਿੜ ਦੇ ਥਣ ਲੱਗਿਆ ਵਾ ਜੀ। 2 ਨੰਬਰ ਆਪਾਂ ਜਿਹੜੀ ਡੱਬੀ ਵਹਿੜ ਦੇਖ ਰਹੇ ਆ ਜੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂੰਦੀ ਜੀ।
ਪਹਿਲਾ ਸੂਆ, ਮੂੰਹ ਚਾਰ ਦੰਦ ਹੋਊ ਲਗਭਗ।
ਹਾਂਜੀ ਹਾਂਜੀ, ਮੂੰਹੋਂ ਚਾਰ ਦੰਦ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ ਨੱਟ ਜੀ?
ਇਹ 4 ਕੁ ਦਿਨ ਲੈ ਜੀ।
ਠੀਕ ਹੈ, 4 ਕੁ ਦਿਨ ਬਾਕੀ। ਪਹਿਲੇ ਸੂਏ ਆਪਾਂ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਦੇ ਸਕਦੀ ਆ?
ਦੁੱਧ ਦੇ ਦੂ ਜੀ 23-24 ਲੀਟਰ ਜੀ।
ਠੀਕ ਹੈ, 23-24 ਲੀਟਰ ਦੁੱਧ, ਤੇ ਬਾਕੀ ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ, ਹਨਾ?
ਠੰਡੀ ਸੀਲ ਬਹੁਤ ਆ ਜੀ, ਆ ਬਾਲ ਢਿੱਲਾ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਕਹੇ ਬਹਿ ਜੇ, ਇੱਧਰ ਬਹਿ ਜੀ, ਕੋਈ ਚੱਕਰ ਨਹੀਂ। ਆ ਬਾਲ ਢਿੱਲਾ ਕੱਢ ਕੇ ਸੂ ਜੀ।
ਠੀਕ ਹੈ, ਠੀਕ ਹੈ, 4-5 ਦਿਨ ਲੈ ਜੂਗੀ ਹਜੇ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਲਗਭਗ ਇੱਕ ਦੋ ਦਿਨ ਦੇ ਅਲਟੇ ਪਲਟੇ ਨਾਲ ਸੂਣਗੀਆਂ, ਹਨਾ?
ਹਾਂਜੀ ਹਾਂਜੀ।
ਤੇ ਮੁੱਲ ਜਮਾ ਰਲਦੇ ਮਿਲਦੇ ਹੋਣਗੇ ਆਪਣੇ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੋਣਗੇ ਜੀ।
ਦੂਜੇ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਪਲੂਣ ਪਹਿਲਾ ਸੂਆ ਸੂ ਰਹੀ ਆ, 5-4 ਕੁ ਦਿਨ ਬਾਕੀ ਆ। ਦੁੱਧ ਦੀ ਗੱਲ ਕਰੀਏ 20 ਤੋਂ ਉੱਪਰ ਵਾਲੀ ਵੀਰੇ ਹੈਗੀ ਆ, ਹਨਾ?
ਹਾਂ ਹਾਂ, ਢਿੱਲੋਂ 20 ਤੋਂ ਪਲੱਸ ਵਾਲੀ ਆ।
ਠੀਕ ਹੈ, 20 ਕਿਲੋ ਤੋਂ ਪਲੱਸ, ਤੇ ਬਾਕੀ ਕੱਦ ਕਾਠ ਤੇ ਸ਼ਾਈਨਿੰਗ ਸੂਨਿੰਗ ਬਹੁਤ ਆ, ਹਨਾ?
ਹਾਂਜੀ ਹਾਂਜੀ।
ਕੋਈ ਵੀ ਲੱਸੀ ਨਾ ਮੰਨੇ, ਕਿਸੇ ਪਾਸੇ ਛੋਟੀ ਨਹੀਂ, ਫੁੱਲ ਸਾਈਜ਼ ਤੇ ਬਿਊਟੀ ਬਾਡੀ ਪੂਰੀ ਫੁੱਲ ਆ। ਤੁਰਦੀ ਫਿਰਦੀ ਆ, ਗਾਲੀ ਵਗੈਰਾ ਕਰਦੀ ਆ, ਖਾਣ ਪੀਣ ਨੂੰ ਪੂਰੀ ਖੁੱਲੀ ਲੱਗਦੀ ਆ, ਹਨਾ? ਬੜਾ ਦਿਖਾਦੀਆਂ ਤੇ ਪਹਿਲਾ ਨੰਬਰ ਤੇ ਜਰਸੀ ਦਿਖਾਈ ਹੈ ਚੰਗੇ ਸੀਮਨ ਵਾਲੀ, ਦੋਨੇ ਕੱਪੜਾ ਸੂਣ ਨੂੰ ਕੁਝ ਕੁਝ ਦਿਨ ਬਾਕੀ, ਸਾਫ ਸੁਥਰੇ ਵੱਡੇ ਕੱਦ ਕਾਠ ਵਾਲੇ, ਕੋਈ ਵੀਰ ਛੋਟੀ ਨਾ ਮੰਨੇ। ਚਾਰੂ ਵਗੈਰਾ ਪੂਰੀਆਂ ਫੁੱਲ ਆ। 98725 48727। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।